ਹਾਂਜੀ ਭਾਜੀ ਤੁਹਾਡਾ ਨਾਮ ਕੀ ਹੈ ਤੇ ਇੱਥੇ ਤੁਸੀਂ ਕੀ ਕਰਨ ਆਏ ਜੀ ਸੱਸੀ ਗਾਜ ਜੀ ਮੇਰਾ ਨਾਮ ਸੁਨੀਲ ਕੁਮਾਰ ਹੈ ਜੀ ਇਹ ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਵਰਆਇਰ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ-ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਬਦਲੇ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ ਸੰਦੂਆ ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਨੂੰ ਜਿਨ੍ਹਾਂ ਦੀ ਦੁਬਈ 'ਚ ਡੈਥ ਹੋ ਗਈ ਸੀ ਉਹਨਾਂ ਦੀ ਡੈੱਡ ਬੋਡੀ ਰਿਸਿਵ ਕਰਕੇ ਪਰਿਵਾਰ ਨੂੰ ਸੰਭਾਣਾ ਆਇਆ। ਇਹ ਡੈੱਡ ਬੋਡੀ ਉੱਥੋਂ ਅਬਰਾਇ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਔੜਮੋੜ ਨਾਲ ਕਸ਼ਮੀਨਾ ਸੰਬੰਧਿਤ ਸੀਗਾ ਰਮਨ ਕੁਮਾਰ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ ਜਿਹੜੀ 22 ਅਕਤੂਬਰ ਆ ਉਦੋਂ ਦਿਲ ਦਾ ਦੌਰਾ ਪੈਣ ਕਰਕੇ ਉਥੇ ਇਹਨਾਂ ਦੀ ਮੌਤ ਹੋ ਗਈ ਸੀ ਜਿਸ ਉਪਰੰਤ ਉਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੁਝ ਦੋਸਤਾਂ ਨੇ ਅਬਰਾਇ ਸਾਹਿਬ ਨਾਲ ਸੰਪਰਕ ਕਰਕੇ ਰਮਨ ਕੁਮਾਰ ਨੂੰ ਨਾਲ ਦੀ ਡੈੱਡ ਬੋਡੀ ਇੱਥੇ ਤੇ ਜੱਲੀ ਬੇਨਤੀ ਕੀਤੀ ਸੀ ਜਿਸ ਨੂੰ ਵੇਖ ਕੇ ਅਬਰਾਇ ਸਾਹਿਬ ਨੇ ਸਾਰੀ ਪੇਪਰ ਫਾਰਮੈਲਟੀ ਜਿੱਥੇ ਮੁਕੰਮਲ ਕਰਵਾਈ ਉੱਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾਂ ਨੇ ਪੈਸੇ ਇਕੱਠੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅਜਿhti ਡੈੱਡ ਬਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਤੇ ਉਹ ਪਰਿਵਾਰ ਉਹ ਇੱਥੇ ਅੱਜ ਰਿਸੀਵ ਕਰਨ ਆਏ ਕਸੀ ਇਹਨਾਂ ਨੂੰ ਬੋਦੀ ਸੌਂਪਣ ਆਏ ਆ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਅਬਰਾਈ ਸਾਹਿਬ ਵੱਲੋਂ ਹੁਣ ਤੱਕ 380 ਬਦਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਦੇ ਹਨ ਜਿਹੜੀਆਂ ਹਨ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾਂ ਚੁੱਕੀਆਂ ਹਾਂ ਹਾਂਜੀ ਭਾਜੀ ਤੁਹਾਡਾ ਨਾਮ ਕੀ ਆ ਤੇ ਇੱਥੇ ਤੁਸੀਂ ਕੀ ਕਰਨ ਆਏ ਜੀ ਹਾਂਜੀ ਸਸੀ ਗਾਦ ਜੀ ਮੇਰਾ ਨਾਮ ਸੁਨੀਲ ਕੁਮਾਰ ਆ ਜੀ ਇਹ ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਵਰ ਆਇਆ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ-ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਬਲੋ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ ਸਤਿ ਸ੍ਰੀ ਅਕਾਲ ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਹੋਣੀ ਜਿਨ੍ਹਾਂ ਦੀ ਦੁਬਈ 'ਚ ਡੈਥ ਹੋ ਗਈ ਸੀ ਉਹਨਾਂ ਦੀ ਡੈੱਡ ਬੋਡੀ ਰਿਸਿਵ ਕਰਕੇ ਪਰਿਵਾਰ ਨੂੰ ਸੰਭਾਣਾ ਆ ਇਹ ਡੈੱਡ ਬੋਡੀ ਉਥੋਂ ਅਬਰਾਈ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਔੜਮੋੜ ਨਾਲ ਸਬੰਧਤ ਸੀਗਾ ਰਮਨ ਕੁਮਾਰ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ ਜਿਹੜੀ 22 ਅਕਤੂਬਰ ਆ ਉਦੋਂ ਦਿਲ ਦਾ ਦੌਰਾ ਪੈਣ ਕਰਨੇ ਉੱਥੇ ਇਹਨਾਂ ਦੀ ਮੌਤ ਹੋ ਗਈ ਸੀ ਜਿਸ ਤੋਂ ਪਰંત ਉੱਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੁਝ ਦੋਸਤਾਂ ਨੇ ਅਬਰਾਈ ਸਾਹਿਬ ਨਾਲ ਸੰਪਰਕ ਕਰਕੇ ਰਮਨ ਕੁਮਾਰ ਉਹਨਾਂ ਦੀ ਡੈੱਡ ਬੋਡੀ ਇੱਥੇ ਤੇ ਜੱਲੀ ਬੇਨਤੀ ਕੀਤੀ ਸੀ ਜਿਸ ਨੂੰ ਵੇਖ ਕੇ ਅਬਰਾਈ ਸਾਹਿਬ ਨੇ ਸਾਰੀ ਪੇਪਰ ਫਾਰਮੈਲਟੀ ਜਿੱਥੇ ਮੁਕੰਮਲ ਕਰਵਾਈ ਉੱਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾ ਨੇ ਪੈਸੇ ਇਕੱਠੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬੋਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਤੇ ਉਹ ਪਰਿਵਾਰ ਉਹ ਇੱਥੇ ਰਾਜੇ ਰਿਸੀਵ ਕਰਨ ਆਏ ਕਿ ਅਸੀਂ ਇਹਨਾਂ ਬੋਡੀ ਸੌਂਪਣ ਆਏ ਆ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਅਬਰਾਈ ਸਾਹਿਬ ਵੱਲੋਂ ਹੁਣ ਤੱਕ 380 ਬਾਗਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਦੇ ਹਨ ਜਿਹੜੀਆਂ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾ ਚੁੱਕੀਆਂ